मेरा नाम सर पुनीत धरदुबे है, मैं एलिमको की तरफ से आया हूँ और आज ये राष्ट्रीय वयोश्री योजना के तहत 200 लाभार्थियों का असेसमेंट कैंप लगा था, जिसमें कान की machine, wheelchair, knee brace, LS belt और स्टिक जो छड़ी बोलते हैं इत्यादि हमने प्रिस्क्राइब करी, जिसका एक महीने के अंदर अंदर डिस्ट्रीब्यूशन हो जाएगा, वितरण भी होगा एक महीने के अंदर।
कितने फॉर्म भरे हैं अब तक?
सर, 200 प्लस हो गए, 200 प्लस लाभार्थियों का जांच हुआ है आज।
ਇਹ ਕੈਂਪ ਜਿਹੜਾ ਲੱਗਿਆ, ਕੀ ਕਹਿਣਾ ਚਾਹੁੰਦੇ?
ਇਹ ਜਿਹੜਾ ਅੱਜ ਕੈਂਪ ਲਾਇਆ ਜੀ, RBY ਦੇ ਤਹਿਤ ਰਾਸ਼ਟਰੀ ਵਾਈਸ ਯੋਜਨਾ ਆ ਰਹੀ ਹੈ ਜੀ, ਜਿਹੜੀ ਸੈਂਟਰ ਦੀ ਇੱਕ ਸਕੀਮ ਹੈ ਜੀ, ਜਿਸ ਦੇ ਵਿੱਚ ਜਿਹੜੇ ਅੰਗਹੀਨ ਨੇ ਉਹਨਾਂ ਨੂੰ ਵੀਲਚੇਅਰ ਹੈ ਜੀ, ਕੰਨਾਂ ਤੋਂ ਉੱਚਾ ਸੁਣਦੇ ਆ ਉਹਨਾਂ ਨੂੰ ਕੰਨਾਂ ਦੀਆਂ ਮਸ਼ੀਨਾਂ, ਖੁੰਡੀਆਂ, ਨੀ ਦੇ ਉੱਤੇ ਯਾਨੀ ਕਿ ਗੋਡਿਆਂ ਦੇ ਉੱਤੇ ਜਿਹੜੀ ਕਵਰ ਲੱਗਦੇ ਆ, ਬੈਲਟਾਂ ਲੱਗਦੀਆਂ ਨੇ ਤੇ ਕਮਰ ਦੀਆਂ ਬੈਲਟਾਂ, ਇਹ ਇਦਾਂ ਦੀਆਂ ਕਾਫੀ ਜਿਹੜੀਆਂ ਸੁਵਿਧਾਵਾਂ ਨੇ ਉਹਨਾਂ ਦੇ ਫਾਰਮ ਭਰੇ ਗਏ ਨੇ, ਜਿਹੜੇ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੇ ਆ ਜਿਨ੍ਹਾਂ ਦੇ ਫਾਰਮ ਭਰੇ ਗਏ ਨੇ, ਰਜਿਸਟ੍ਰੇਸ਼ਨ ਹੋਈ ਆ, ਉਹਨਾਂ ਨੂੰ ਉਹ ਸਾਰਾ ਸਮਾਨ ਸੈਂਟਰ ਵੱਲੋਂ ਫ੍ਰੀ ਆਫ ਕਾਸਟ ਜਿਹੜਾ ਦਿੱਤਾ ਜਾਊਗਾ ਜੀ।
ਕਿੰਨੇ ਫਾਰਮ ਭਰੇ ਗਏ ਨੇ ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਇਲਾਕਾ ਨਿਵਾਸੀਆਂ ਨੂੰ?
200 ਤੋਂ ਪਲੱਸ ਫਾਰਮ ਭਰਿਆ ਗਿਆ ਜੀ, ਜਿਹਦਾ ਭੁਗਤਾਨ ਇੱਕ ਮਹੀਨੇ ਦੇ ਅੰਦਰ ਅੰਦਰ, ਜਿਹੜੀਆਂ ਅੱਜ ਫਾਰਮ ਭਰੇ ਆ ਇੱਕ ਮਹੀਨੇ ਦੇ ਅੰਦਰ ਅੰਦਰ ਉਹ ਸਾਰਾ ਸਮਾਨ ਆ ਜਿਹੜਾ ਉਹ ਦਿੱਤਾ ਜਾਊਗਾ ਜੀ। ਇਲਾਕਾ ਵਾਸੀਆਂ ਨੂੰ ਇਹ ਬੇਨਤੀ ਕਰਦੇ ਆ ਜੀ, ਆਉਣ ਵਾਲੇ ਸਮੇਂ ਦੇ ਵਿੱਚ ਫੇਰ ਇਹ ਕੈਂਪ ਲੱਗਣਗੇ। ਕਿਸੇ ਵੀ ਲੋੜਵੰਦ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਜ਼ਰੂਰਤ ਆ, ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਲੱਗਣਾ ਜੀ, ਫ੍ਰੀ ਆਫ ਕਾਸਟ ਆ ਜੀ। ਤੁਸੀਂ ਕਿਰਪਾ ਕਰਕੇ ਜਿਹਦਾ ਵੱਧ ਚੜ੍ਹ ਕੇ ਸਹਿਯੋਗ ਦੇ ਸਕਦੇ ਹੋ, ਸਹਿਯੋਗ ਦਿਓ। ਵੱਧੋ ਵੱਧ ਜਿਹੜੀ ਇਹ ਸਕੀਮ ਚੱਲਦੀ ਆ, ਸੈਂਟਰ ਦੀ ਇਹ ਸਕੀਮ ਚੱਲਦੀ ਆ, ਉਹਦਾ ਲਾਭ ਲਿਆ ਜਾਏ, ਹਰ ਘਰ ਤੱਕ ਇਹ ਲਾਭ ਜਿਹੜੇ ਨੇ ਪਹੁੰਚਾਏ ਜਾ ਸਕਣ।
ਅਗਰ ਕੈਂਪ ਤੋਂ ਬਿਨਾਂ ਕਿਸੇ ਨੇ ਫਾਰਮ ਭਰਨੇ ਹੋਣ ਤਾਂ ਕਿੱਥੇ ਭਰ ਸਕਦੇ?
ਕੈਂਪ ਤੋਂ ਬਿਨਾਂ ਵੀ ਆਪਾਂ ਇਹਦੇ ਵਿੱਚ ਪਹਿਲਾਂ ਫਾਰਮ ਭਰੇ ਨੇ ਜੀ, ਉਹ ਵੈਸੇ ਚੰਡੀਗੜ੍ਹ ਸਬਮਿਟ ਕਰਾਉਣੇ ਪੈਂਦੇ ਆ ਜੀ, ਤੇ ਕੋਈ ਗੱਲ ਨਹੀਂ, ਉਹ ਆਪਣੇ ਕੋਲ ਆ ਕੇ ਫਾਰਮ ਤੇ ਆਧਾਰ ਕਾਰਡ ਤੇ ਉਹ ਆਪਣੀਆਂ ਫੋਟੋਆਂ ਲੈ ਆਣੇ ਤੇ ਉਹਨੂੰ ਆਪਾਂ ਚੰਡੀਗੜ੍ਹ ਆ ਜਿਹੜਾ ਉਹ ਸਬਮਿਟ ਕਰਵਾ ਦਾਂਗੇ।